ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਸ਼ਾਮ ਤੋਂ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਜਾਣਕਾਰੀ ਸਾਂਝੀ ਕਰਾਂਗੇ ਜੀ ਆਪਾਂ। ਮੌਸਮ ਦੇ ਹਾਲਾਤ ਲਗਭਗ ਪੰਜ ਵਜੇ ਤੋਂ ਲੈ ਕੇ ਰਾਤ ਅੱਠ ਵਜੇ ਦੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਦੱਖਣ ਪੂਰਬੀ ਇਲਾਕੇ, ਜਾਣੀ ਕਿ ਪਟਿਆਲੇ ਤੋਂ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਮੋਹਾਲੀ, ਮੋਹਾਲੀ ਤੋਂ ਰੂਪਨਗਰ, ਰੂਪਨਗਰ ਤੋਂ ਨਵਾਂ ਸ਼ਹਿਰ, ਨੰਗਲ ਦਾ ਕੁਛ ਕੁ ਇਲਾਕਾ, ਲੁਧਿਆਣੇ ਦਾ ਕੁਛ ਕੁ ਏਰੀਆ ਜੀ ਅਤੇ ਮਲੇਰਕੋਟਲੇ ਦੇ ਕੁਛ ਕੁ ਏਰੀਆ ਵਿੱਚ ਲਗਾਤਾਰ ਤਗੜੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਅਤੇ ਗਰਜ ਚਮਕ ਵੀ ਹੋਈ ਸੀ, ਪਰ ਲਗਾਤਾਰ ਬੂੰਦਾਬਾਂਦੀ ਦੇ ਹਾਲਾਤ ਬਾਅਦ ਦੁਪਹਿਰ ਤੋਂ ਬਣੇ ਹੋਏ ਨੇ, ਜਿਸ ਦੇ ਕਾਰਨ ਇਹਨਾਂ ਇਲਾਕਿਆਂ ਵਿੱਚ ਹਲੇ ਵੀ ਮੀਂਹ ਦਾ ਮਾਹੌਲ ਬਰਕਰਾਰ ਹੈ। ਪਰ ਬਾਕੀ ਪੰਜਾਬ ਦੀ ਅਗਰ ਗੱਲ ਕਰੀਏ ਤਾਂ ਮੌਸਮ ਫਿਲਹਾਲ ਸਾਫ਼ ਹੁੰਦਾ ਦਿਖਾਈ ਦੇ ਰਿਹਾ, ਪਰ ਇਹ ਮੌਸਮ ਜ਼ਿਆਦਾਤਰ ਸਾਫ਼ ਨਹੀਂ ਰਹੇਗਾ ਕਿਉਂਕਿ ਇੱਕ ਸਿਸਟਮ ਹੋਰ ਪੰਜਾਬ ਵੱਲ ਕੂਚ ਕਰਦਾ ਹੋਇਆ ਦਿਖਾਈ ਦੇ ਰਿਹਾ। ਚਿੰਤਾ ਦੀ ਵਿਸ਼ਾ ਦੁਬਾਰਾ ਤੋਂ ਪੰਜਾਬ ਦੇ ਉੱਪਰ ਬਣਦਾ ਹੋਇਆ ਦਿਖਾਈ ਦੇ ਸਕਦਾ ਹੈ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰ ਸਕਦੇ ਹੋ ਜੀ। ਤੁਸੀਂ ਸਾਨੂੰ ਅਗਰ ਫੇਸਬੁੱਕ ਤੇ ਦੇਖ ਰਹੇ ਹੋ, ਪੇਜ ਫੋਲੋ ਕਰੋ, YouTube ਤੇ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਲਗਾਤਾਰ ਹੜ੍ਹ ਦੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ। ਆਉਂਦੇ ਦੋ ਤਿੰਨ ਘੰਟੇ ਦੀ ਗੱਲ ਕਰੀਏ ਤਾਂ ਸਿਰਫ ਇਹ ਵਾਲੇ ਜੋ ਇਲਾਕੇ ਨੇ, ਇਹਨਾਂ ਵਿੱਚ ਗਰਜ ਚਮਕ ਮੀਂਹ ਦੇ ਹਾਲਾਤ ਬਣ ਸਕਦੇ ਨੇ। ਬਾਕੀ ਪੰਜਾਬ ਦੇ ਵਿੱਚ ਫਿਲਹਾਲ ਮੌਸਮ ਠੀਕ ਹੈ। ਹੌਲੀ ਹੌਲੀ ਬੱਦਲਵਾਈ ਪੰਜਾਬ ਦੇ ਬਹੁਤ ਸਾਰੇ ਇਲਾਕੇ ਵਿੱਚ ਗੂੰਜੇਗੀ, ਜਿਸ ਦੇ ਨਾਲ ਬੂੰਦਾਬਾਂਦੀ ਅੱਜ ਰਾਤ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਹੜ੍ਹਾਂ ਦੀ ਅਗਰ ਗੱਲ ਕਰੀਏ ਤਾਂ ਘੱਗਰ ਨਦੀ ਦਾ ਜੋ ਜਲ ਸਤਰ ਹੈ, ਉਹ ਵੀ ਕਿਤੇ ਨਾ ਕਿਤੇ ਖਤਰੇ ਦੇ ਨਿਸ਼ਾਨ ਤੱਕ ਪਹੁੰਚ ਚੁੱਕਿਆ ਜੀ। ਭਾਖੜੇ ਦੀ ਗੱਲ ਕਰੀਏ ਤਾਂ ਭਾਖੜਾ ਵੀ ਦੋ ਤੋਂ ਤਿੰਨ ਫੁੱਟ ਹੀ ਸਿਰਫ ਨੀਚੇ ਹੈ ਖਤਰੇ ਦੇ ਨਿਸ਼ਾਨ ਤੋਂ। ਬੇਸ਼ੱਕ ਮੀਂਹ ਘਟੇ ਨੇ, ਪਰ ਹਲੇ ਵੀ ਹਾਲਾਤ ਦੀ ਅਗਰ ਗੱਲ ਕਰੀਏ ਤਾਂ ਹਾਲਾਤ ਇੰਨੇ ਜ਼ਿਆਦਾ ਚੰਗੇ ਨਹੀਂ ਹਨ ਕਿ ਆਪਾਂ ਕਹਿ ਸਕੀਏ ਕਿ ਬਹੁਤ ਜ਼ਿਆਦਾ ਕੋਈ ਬਚਾਅ ਹੋ ਗਿਆ। ਆਉਂਦੇ ਦੋ ਤੋਂ ਤਿੰਨ ਦਿਨ ਪੰਜਾਬ ਦੇ ਉੱਪਰ ਭਾਰੀ ਪੈ ਸਕਦੇ ਨੇ, ਯਾਨੀ ਕਿ ਅਗਲੇ ਅਗਲੇ ਚੌਵੀ ਤੋਂ ਅਠਤਾਲੀ ਘੰਟੇ ਪੰਜਾਬ ਦਾ ਭਵਿੱਖ ਦੱਸਣਗੇ ਕਿ ਕੀ ਹਾਲਾਤ ਬਣ ਸਕਦੇ ਨੇ, ਕਿਉਂਕਿ ਡੈਮਾਂ ਦੇ ਵਿੱਚ ਹਾਲੇ ਵੀ ਪਾਣੀ ਬਹੁਤ ਜ਼ਿਆਦਾ ਜਮ੍ਹਾਂ ਹੋ ਚੁੱਕਿਆ ਜੀ। ਹੌਲੀ ਹੌਲੀ ਰਿਲੀਜ਼ ਕੀਤਾ ਜਾ ਰਿਹਾ, ਪਰ ਭਾਖੜੇ ਡੈਮ ਦੇ ਫੇਰ ਫਲੱਡ ਗੇਟ ਜਿਹੜੇ ਨੇ ਉਹ ਇੱਕ ਇੱਕ ਫੁੱਟ ਖੋਲ੍ਹੇ ਗਏ ਨੇ, ਜਿਸ ਦੇ ਕਾਰਨ ਸਤਲੁਜ ਵਿੱਚ ਪਾਣੀ ਕਾਫੀ ਜ਼ਿਆਦਾ ਆ ਚੁੱਕਿਆ ਹੈ। ਹੁਣ ਲਗਭਗ ਮੈਂ ਤੁਹਾਨੂੰ ਪੰਜ ਸਾਢੇ ਪੰਜ ਵਜੇ ਦੀ ਅਪਡੇਟ ਸਤਲੁਜ ਦੇ ਉੱਪਰ ਲਾਈਵ ਹੋ ਕੇ ਦੱਸ ਦੇਵਾਂਗਾ ਜੀ, ਅਤੇ ਲਾਈਵ ਆ ਕੇ ਜ਼ਰੂਰ ਦੇਖਿਓ ਕਿ ਕੀ ਹਾਲਾਤ ਨੇ। ਇਹ ਸੀ ਜੀ ਅਪਡੇਟ, ਜਲਦ ਮਿਲਦੇ ਆ ਲਾਈਵ ਦੇ ਵਿੱਚ। ਧੰਨਵਾਦ ਜੀ।